ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਗੇਟ ਖੋਲ੍ਹਣ ਵਾਲੇ ਸੀ, ਅੱਜ ਸੰਡੇ ਆ। ਸੰਡੇ ਨੂੰ ਕੰਮ ਲੇਟ, ਦਿਨ ਦੀ ਸ਼ੁਰੂਆਤ ਲੇਟ, ਨਹੀਂ ਤਾਂ ਡੇਲੀ 4:30 ਵਜੇ ਉੱਠ ਜਾਈਦਾ ਆ। ਪਰ ਇੱਕ ਸੰਡੇ ਇਹੋ ਜਿਹਾ ਦਿਨ ਹੁੰਦਾ ਆ, ਬੱਚਿਆਂ ਦੀ ਛੁੱਟੀ ਹੋਣ ਕਰਕੇ ਇਦਾਂ ਲੱਗਦਾ ਵੀ ਆਪਾਂ ਨੂੰ ਵੀ ਆਲਸ ਪੈ ਗਿਆ। ਐਂ ਲੱਗਦਾ ਵੀ ਜਿਵੇਂ ਸਾਡੀ ਵੀ ਛੁੱਟੀ ਹੁੰਦੀ ਆ ਤੇ ਆਲਸੀ ਹੋ ਜਾਂਦੇ ਆ ਆਪਾਂ ਸੰਡੇ ਨੂੰ। ਵੈਸੇ ਹੋਣਾ ਨਹੀਂ ਚਾਹੀਦਾ, ਮੈਂ ਬਹੁਤ ਘੱਟ ਹੁੰਨੀ ਆ, ਪਰ ਅੱਜ ਹੋਈ ਆ। ਤੇ ਗੱਲ ਪਤਾ ਕੀ ਕਰਨ ਨੂੰ ਦਿਲ ਕਰ ਰਿਹਾ ਰੱਬ ਦੇ ਨਾਲ ਕਿ ਰੱਬਾ ਰੱਬਾ ਮੀਂਹ ਵਰਸਾ। ਛੋਟੇ ਹੁੰਦੇ ਆਪਾਂ ਕਹਿੰਦੇ ਹੁੰਦੇ ਸੀ, ਸਾਡੀ ਕੋਠੀ ਦਾਣੇ ਪਾ, ਤੇ ਰੱਬਾ ਪਾ ਦੇ ਮੀਂਹ। ਰੱਬ ਪਤਾ ਨਹੀਂ ਵੀ ਕਿਉਂ ਨਹੀਂ ਮੀਂਹ ਪਾ ਰਿਹਾ, ਸਾਡੇ ਤਾਂ ਨਹੀਂ ਇੱਥੇ ਪੈ ਰਿਹਾ ਮੀਂਹ। ਫੁੱਲ ਦੇਖੋ, ਅੱਜ ਇਹਨਾਂ ਨੂੰ ਵੀ ਪਾਣੀ ਪੂਣੀ ਪਾਵਾਂਗੇ। ਬਹੁਤ ਹੋਇਆ ਹੋਇਆ ਚਿਪਚਿਪਾ ਜਿਹਾ ਮੌਸਮ ਗਰਮੀ ਵਾਲਾ। ਅੰਮ੍ਰਿਤਸਰ ਦੇ ਵਿੱਚ ਨਾ ਗਰਮੀ ਵੀ ਸਭ ਤੋਂ ਜ਼ਿਆਦਾ ਤੇ ਠੰਡ ਵੀ ਸਭ ਤੋਂ ਜ਼ਿਆਦਾ। ਇੱਧਰ ਦੇਖੋ ਫੁੱਲ ਵਿਚਾਰੇ ਗਰਮੀ ਦੇ ਵਿੱਚ ਕਿੱਦਾਂ ਖਿੜਦੇ ਨੇ, ਪੱਤੇ ਖਰਾਬ। ਕਿ ਮੈਂ ਉੱਠਦਿਆਂ ਸਾਰ ਗੇਟ ਖੋਲ੍ਹ ਕੇ ਆਈ ਹਾਂ ਆਪਣੀ ਬੈਕ ਸਾਈਡ ਦੇਖਣ ਵਾਸਤੇ। ਮੈਂ ਕਿਹਾ ਫੁੱਲ ਫੁੱਲ ਦੇਖ ਲਈਏ। ਦੋ ਬੈਂਗਣ ਲੱਗੇ ਹੋਏ ਨੇ, ਇੱਕ ਉਹ ਲੱਗਾ ਏ, ਇੱਕ ਉਹ ਲੱਗਾ ਏ। ਬੂਟੇ ਤਾਂ ਹੈਗੇ ਨੇ ਚਾਰ, ਪਰ ਬੈਂਗਣ ਦੋ ਲੱਗੇ ਨੇ। ਅਮਰੂਦ ਬਹੁਤ ਮਿੱਠੇ ਨੇ ਇਹ ਵਾਲੇ ਬੂਟੇ ਦੇ, ਬਹੁਤ ਸਵਾਦ ਅਮਰੂਦ ਨੇ। ਹਰੀਆਂ ਮਿਰਚਾਂ, ਭਰਿਆ ਹੋਇਆ ਬੂਟਾ ਹਰੀਆਂ ਮਿਰਚਾਂ ਨਾਲ। ਅੱਜ ਦੀਆਂ ਮਿਰਚਾਂ ਵੀ ਤੋੜਦੇ ਹਾਂ ਆਪਾਂ। ਤੇ ਅਮਰੂਦ ਹਜੇ ਕੱਚੇ ਨੇ। ਮੈਂ ਤੁਹਾਨੂੰ ਇੱਕ ਬੂਟਾ ਦਿਖਾਉਂਦੀ ਆ। ਮਾ ਮੈਂਗੋ, ਬੜੇ ਮੈਂਗੋ ਖਾਧੇ ਆਪਾਂ ਇਹਦੇ। ਇਹ ਅੰਜੀਰ ਆ। ਅਗਲੇ ਸਾਲ ਨਾ ਆਪਾਂ ਹੁਣ ਇਹਦੀ ਅੰਜੀਰ ਆਪਣੇ ਘਰੇ ਹੀ ਖਾ ਲੈਣੀ ਆ, ਦੇਖ ਲਿਓ। ਬਾਹਰੋਂ ਲੈ ਕੇ ਆਉਣ ਦਾ ਇੰਨਾ ਮਹਿੰਗਾ ਡਰਾਈ ਫਰੂਟ ਦੀ ਲੋੜ ਹੀ ਨਹੀਂ ਪੈਣੀ। ਦੇਖੋ ਕਿੱਡਾ ਸੋਹਣਾ ਬੂਟਾ ਹੋਇਆ ਅੰਜੀਰ ਦਾ। ਨਜ਼ਰ ਨਾ ਲੱਗ ਜੇ, ਵੀਡੀਓ ਲੱਗ ਜਾਂਦੀ ਹੁੰਦੀ ਵੈਸੇ ਤਾਂ। ਆਹ ਦੇਖੋ, ਇਹ ਹੈਗੀ ਨਾਰੰਗੀ।
ਪਾਈਨਐਪਲ ਆ ਦੇਖੋ, ਇਹ ਹੈਗਾ ਜੀ ਬੂਟਾ ਕਾਹਦਾ? ਬੈਂਗਣ ਦਾ। ਪਰ ਬੈਂਗਣ ਦੋ ਹੀ ਲੱਗੇ ਨੇ, ਲੈ ਆਹ ਖਰਾਬ ਹੋਇਆ ਫਿਰਦਾ ਥੱਲੇ। ਸਵੇਰੇ ਸਵੇਰੇ ਉੱਠਦਿਆਂ ਸਾਰ ਫੁੱਲਾਂ ਨੂੰ ਦੇਖਣਾ ਮੈਨੂੰ ਬਹੁਤ ਵਧੀਆ ਲੱਗਦਾ ਹੁੰਦਾ। ਵੈਸੇ ਤੇ ਮੈਂ ਜਦੋਂ ਸੈਰ ਕਰਕੇ ਆਉਂਦੀ ਹਾਂ ਨਾ, ਉਦੋਂ ਮੈਂ ਜ਼ਰੂਰ ਇੱਧਰਲੀ ਸਾਈਡ ਤੇ ਚੱਕਰ ਮਾਰ ਕੇ ਜਾਂਦੀ ਹਾਂ, ਪਰ ਅੱਜ ਮੈਂ ਵਾਕ ਕਰਨ ਨਹੀਂ ਗਈ, ਅੱਜ ਮੈਂ ਸੁਸਤੀ ਪਾ ਲਈ। ਇੱਧਰ ਦੇਖੋ, ਇਹਨੇ ਪਤਾ ਨਹੀਂ ਕਿੱਧਰ ਨੂੰ ਜਾਣਾ ਹੈ। ਅੱਜ ਮੈਂ ਨਾ ਸੁਸਤੀ ਪਾ ਲਈ। ਇਹ ਚੀਕੂ ਹੈ ਜੀ। ਮੈਂ ਕਿਹਾ ਅੱਜ ਨਹੀਂ ਮੈਂ ਜਾਣਾ ਸੈਰ ਕਰਨ। ਪਤਲੇ ਪੁਤਲੇ ਤਾਂ ਆਪਾਂ ਹੁੰਦੇ ਨਹੀਂ, ਤੇ ਰੋਜ਼ ਭੱਜੇ ਜਾਓ ਸਵੇਰੇ ਨੀਂਦ ਖਰਾਬ ਕਰਕੇ। ਅੱਜ ਨਹੀਂ ਮੈਂ ਉੱਠੀ, ਮੈਂ ਕਿਹਾ ਅੱਜ ਨਹੀਂ ਉੱਠਣਾ ਉੱਠਣਾ ਮੈਂ। ਆਹ ਦੇਖੋ, ਪਾਰਕ 'ਚ ਵੀ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਤੇ। ਪਾਰਕ ਦੀ ਹੋ ਰਹੀ ਜੀ ਸਫਾਈ। ਇਹ ਸਾਡੀ ਪਾਰਕ ਹੈ। ਤੇ ਕਿਹਾ ਅੱਜ ਨਹੀਂ ਮੈਂ ਉੱਠਣਾ ਨਾ, ਨੀਂਦ ਖਰਾਬ ਕਰਕੇ ਜਾਓ ਇੰਨੀ ਗਰਮੀ ਦੇ ਵਿੱਚ, ਉਹ ਇੰਨਾ ਪਸੀਨਾ ਆਉਂਦਾ ਏ, ਲੈ ਵੀ ਪੁੱਛੋ ਹੀ ਕੁਛ ਨਾ। ਤੇ ਅੱਜ ਮੈਂ ਗਈ ਨਹੀਂ, ਪਰ ਮੈਂ ਮਜ਼ਾਕ ਕਰਦੀ ਹਾਂ, ਵਾਕ ਜ਼ਰੂਰ ਕਰਨੀ ਚਾਹੀਦੀ ਆ। ਜ਼ਰੂਰੀ ਨਹੀਂ ਕਿ ਆਪਾਂ ਪਤਲੇ ਹੋਣ ਲਈ ਕਰਨੀ ਆ ਵਾਕ, ਸਾਨੂੰ ਵੈਸੇ ਵੀ ਬਹੁਤ ਵਧੀਆ ਹੁੰਦੀ ਆ। ਤੇ ਆਪਾਂ ਬੈਠਾਂਗੇ ਝੂਲੇ ਤੇ। ਮਨੀ ਪਲਾਂਟ ਦੇਖੋ ਜੀ, ਮਨੀ ਪਲਾਂਟ ਜ਼ਰੂਰ ਲਾਇਆ ਕਰੋ, ਮਨੀ ਆਉਂਦੀ ਹੈ ਘਰ। ਦੇਖੋ ਮੇਰੀਆਂ ਮਨੀ ਪਲਾਂਟਸ, ਇਹ ਤੁਲਸੀ ਲੱਗੀ ਹੋਈ ਹੈ। ਮੈਨੂੰ ਇਹ ਵਾਲੀ ਤੁਲਸੀ ਨਾ, ਮੇਰੇ ਇੱਕ ਖਾਸ ਹੈਗੇ ਨੇ ਸਹਾਰਨਪੁਰ, ਉਹਨਾਂ ਨਾਲ ਸਾਡਾ ਨਾ ਸਿਰਫ ਐਂ ਹੀ ਕਹਿੰਦੇ ਹੁੰਦੇ ਨਾ ਕਿ ਆਪਣੇ ਨਾਲੋਂ ਬਗਾਨੇ ਚੰਗੇ ਨੇ। ਉਹਨਾਂ ਨਾਲ ਸਿਰਫ ਸਾਡਾ ਇੱਕ, ਮੇਰੇ ਹਸਬੈਂਡ ਦਾ, ਮੇਰਾ ਇੱਕ ਵੈਸੇ ਸਾਡੀ ਅਟੈਚਮੈਂਟ ਆ। ਅਸਲ ਦੇ ਵਿੱਚ ਉਹ ਹੈਗੇ ਲਾਇਰ ਫੈਮਿਲੀ, ਤੇ ਸਾਡਾ ਕੋਈ ਪ੍ਰਾਪਰਟੀ ਦਾ ਕੇਸ ਸੀਗਾ ਤੇ ਉਹਨਾਂ ਨੇ ਹੈਂਡਲ ਕੀਤਾ ਸੀ ਸਾਰਾ ਕੇਸ, ਤੇ ਅਸੀਂ ਉਹਨਾਂ ਨਾਲ ਬਹੁਤ ਵਧੀਆ, ਉਹਨਾਂ ਦਾ ਵੀ ਸਾਡੇ ਨਾਲ ਰਿਲੇਸ਼ਨ ਹੈਗਾ ਆ। ਲੱਗਦੇ ਚਾਹੇ ਉਹ ਸਾਡੇ ਕੁਛ ਵੀ ਨਹੀਂ ਗੇ, ਪਰ ਉਹ ਸਾਡਾ ਬਹੁਤ ਸਾਥ ਦਿੰਦੇ ਆ। ਉਸ ਥਾਂ ਤੇ ਵੀ ਸਾਡੇ ਨਾਲ ਖੜ੍ਹਦੇ ਆ ਜਿੱਥੇ ਸਾਡੇ ਨਾਲ ਸਾਨੂੰ ਆਪਣਿਆਂ ਦੀ ਲੋੜ ਹੁੰਦੀ ਆ, ਤੇ ਉਹ ਸਾਡਾ ਸਾਥ ਦਿੰਦੇ ਆ। ਉਹਨਾਂ ਨੇ ਮੈਨੂੰ ਇਹ ਤੁਲਸੀ ਦਾ ਬੂਟਾ ਗਿਫਟ ਕੀਤਾ ਸੀ ਬੜੇ ਪਿਆਰ ਦੇ ਨਾਲ, ਉਹਨਾਂ ਦੇ ਵਾਈਫ ਨੇ। ਤੇ ਇੱਕ ਇਹ ਤੁਲਸੀ ਤੇ ਇੱਕ ਇਹ ਤੁਲਸੀ, ਇਹ ਵਿਦ ਪੌਟ ਉਹਨਾਂ ਨੇ ਮੈਨੂੰ ਗਿਫਟ ਕੀਤਾ ਸੀ, ਮੈਂ ਇਸ ਵਾਰੀ ਸਹਾਰਨਪੁਰ ਗਈ ਸੀ ਤਾਂ। ਤੇ ਜਿੱਥੇ ਆਪਣਿਆਂ ਦੀ ਲੋੜ ਹੋਵੇ ਨਾ, ਉੱਥੇ ਜਦੋਂ ਕੋਈ ਬਗਾਨਾ ਨਾਲ ਖੜ੍ਹ ਜੇ ਤੇ ਫਿਰ ਤੇ ਸਵਾਦ ਹੀ ਆ ਜਾਂਦਾ ਹੈ।
ਤੇ ਉਹ ਫਿਰ ਆਪਣਿਆਂ ਤੋਂ ਵੀ ਵੱਧ ਕੇ ਲੱਗਣ ਲੱਗ ਜਾਂਦਾ ਹੈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਨਾਮ ਵਾਹਿਗੁਰੂ। ਡੈਡੀ ਮਗਰ ਸਤਨਾਮ ਵਾਹਿਗੁਰੂ ਦਾ ਨਾਮ। ਸਤਨਾਮ ਵਾਹਿਗੁਰੂ। ਸਾਰੇ ਉੱਠ ਰਹੇ ਸੁਸਤੀ ਦੇ ਮਾਰੇ। ਤੇ ਮੈਂ ਗੱਲ ਕਰ ਰਹੀ ਸੀ, ਜਿੱਥੇ ਆਪਣਿਆਂ ਦੀ ਲੋੜ ਹੋਵੇ ਨਾ, ਉੱਥੇ ਜਦੋਂ ਕੋਈ ਬੇਗਾਨਾ ਤੁਹਾਡੇ ਨਾਲ ਖੜ੍ਹੇ ਨਾ, ਉਹਦੇ ਨਾਲ ਦੀ ਰੀਸ ਹੀ ਨਹੀਂ ਹੁੰਦੀ। ਤੇ ਇਹ ਦੇਖੋ, ਇੱਕ ਸਾਡਾ ਵਾਟਰ ਪਾਈਪ ਹੈਗਾ ਜੀ ਡਾਇਰੈਕਟ ਪਾਣੀ ਦਾ, ਇੱਕ ਹੈਗਾ ਟੈਂਕੀ ਵਾਲੇ ਪਾਣੀ ਦਾ। ਤੇ ਇਹ ਪੂਲ ਨਿਆਣਿਆਂ ਨੂੰ ਬੜੇ ਚਾਅ ਨਾਲ ਲੈ ਕੇ ਦਿੱਤਾ ਸੀ, ਪਰ ਨਿਆਣਿਆਂ ਨੇ ਮੈਨੂੰ ਲੱਗਦਾ ਇਹਦੇ 'ਚ ਇੱਕ ਵਾਰੀ ਵੜੇ ਹੋਣੇ ਸਾਰੇ। ਤੇ ਅੱਜ ਹੁਣ ਮੈਂ ਕਰਾਂਗੀ ਇੱਥੇ ਸਫਾਈ ਵੀ। ਅੱਜ ਸਾਡੇ ਘਰ ਸ਼ਾਇਦ ਕਿਸੇ ਨੇ ਆਉਣਾ ਵੀ ਸੀਗਾ। ਤੇ ਇੱਧਰ ਦੇਖੋ ਜੀ, ਮਨੀ ਪਲਾਂਟ। ਲਓ ਜੀ, ਇੱਧਰ ਗੁਰਸਹਿਜ ਵੀ ਮੇਰੇ ਉੱਠ ਪਏ ਨੇ। Good morning darling. ਉੱਠ ਕੇ ਆ ਗਏ ਸੀ ਆਪਣੇ ਬੈੱਡ ਤੋਂ ਜੀ? ਅੱਜ ਸਕੂਲ ਨਹੀਂ ਗਏ?
ਅੱਜ ਸੰਡੇ ਆ।
ਅੱਜ ਸੰਡੇ ਆ। ਓ, ਤੁਹਾਨੂੰ ਪਤਾ ਸੀ ਅੱਜ ਸੰਡੇ?
ਮੰਮਾ, ਟੁਡੇ ਕਿੰਨੇ ਡੇ ਰਹਿ ਗਏ ਮੇਰੇ ਬਰਥਡੇ?
ਹਾਂਜੀ, ਸਹਿਜ ਦੇ ਬਰਥਡੇ ਦੇ ਵਿੱਚ 12 ਡੇਜ਼ ਰਹਿ ਗਏ, ਹੈ ਨਾ? ਕਿ 13? ਹਾਂ।
ਇੱਕ ਹੀ ਚਾਂਸ ਬਚਿਆ ਤੁਹਾਡੇ ਕੋਲ।
11?
ਹਾਂ।
ਓਕੇ, ਸਹਿਜ ਦੇ ਬਰਥਡੇ ਦੇ ਵਿੱਚ 11 ਡੇਜ਼ ਰਹਿ ਗਏ ਆ ਜੀ। ਮੇਰੇ ਬੱਚੇ ਨੂੰ ਜ਼ਰੂਰ ਵਿਸ਼ ਕਰਨਾ। 3 ਤਰੀਕ ਨੂੰ ਮੇਰੀ ਗੁਰਸਹਿਜ ਦਾ ਬਰਥਡੇ ਆ ਰਿਹਾ ਆ ਤੇ ਆਪਾਂ ਬਹੁਤ ਵਧੀਆ ਬਰਥਡੇ ਦਾ ਸੈਲੀਬ੍ਰੇਟ ਕਰਾਂਗੇ, ਕਰਾਂਗੇ ਤਾਂ ਸਿਰਫ ਆਪਣੇ ਫੈਮਿਲੀ ਮੈਂਬਰਸ ਦੇ ਨਾਲ। ਇੱਧਰ ਮੈਂ ਗੁੰਨਾਂਗੀ ਆਟਾ। ਫੈਮਿਲੀ ਮੈਂਬਰਸ ਸਿਰਫ ਸਾਡੇ ਘਰ ਦੇ ਫੈਮਿਲੀ ਮੈਂਬਰਸ, ਮੇਰੇ ਮੰਮੀ ਡੈਡੀ, ਮੇਰੇ ਬੱਚੇ ਤੇ ਮੇਰੇ ਹਸਬੈਂਡ। ਹਾਂ,
ਫਰੈਂਡਸ।
ਫਰੈਂਡਸ ਨੂੰ ਵੀ ਬੁਲਾ ਲਾਂਗੇ, ਮੇਰੇ ਬੱਚਿਆਂ ਦੇ ਫਰੈਂਡਸ ਨੂੰ ਵੀ ਬੁਲਾ ਲਾਂਗੇ ਜੀ। ਤੇ ਇੱਧਰ ਅਸੀਂ ਰਾਤੀ ਬਣਾਈ ਸੀਗੀ ਆਲੂ ਗਾਜਰਾਂ ਦੀ ਸਬਜ਼ੀ ਬਹੁਤ ਦਿਨਾਂ ਬਾਅਦ। ਤੇ ਹੁਣ ਆਟਾ ਗੁੰਨਾਂਗੇ। ਤੇ ਦੇਖੋ ਜੀ, ਸਾਫ ਸਫਾਈ, ਆਪਣੇ ਆਪ ਨੂੰ ਤੇ ਆਪਣੇ ਘਰ ਨੂੰ ਬਿਲਕੁਲ ਸਾਫ ਸੁਥਰਾ ਰੱਖਿਆ ਕਰੋ। ਇਹ ਮੈਂ ਸਟੈਂਡ ਲਗਵਾਇਆ ਸੀਗਾ ਕਿ ਵਾਟਰ ਕੂਲਰ ਨਾ ਇੱਥੇ ਰੱਖ ਦਾਂਗੇ ਤਾਂ ਕਿ ਬੱਚੇ ਨਾ ਬਾਰ-ਬਾਰ ਪਾਣੀ ਵੇਸਟ ਨਾ ਕਰਨ। ਪਰ ਉੱਥੇ ਨਿਆਣਿਆਂ ਦਾ, ਵੱਡੇ ਬੇਟੇ ਦਾ ਤੇ ਹੱਥ ਪਹੁੰਚ ਜਾਂਦਾ ਆ, ਛੋਟੇ ਦਾ ਵਿਚਾਰੇ ਦਾ ਹੱਥ ਹੀ ਨਹੀਂ ਪਹੁੰਚਦਾ ਸੀ। ਫਿਰ ਜਦੋਂ ਅਸੀਂ ਕਿਸੇ ਵੇਲੇ ਘਰ ਨਹੀਂ ਹੁੰਦੇ ਸੀ ਜਾਂ ਇੱਧਰ ਉੱਧਰ ਹੁੰਦੇ ਸੀ ਨਾ, ਫਿਰ ਉਹ ਵਿਚਾਰਾ ਪਾਣੀ ਨੂੰ ਤਰਸਦਾ ਰਹਿੰਦਾ ਸੀ। ਫਿਰ ਚੇਅਰ ਲੈ ਕੇ ਆਉਂਦਾ ਸੀ ਇੱਥੇ, ਫਿਰ ਚੇਅਰ ਤੇ ਚੜ੍ਹ ਕੇ ਉੱਪਰ ਚੜ੍ਹਦਾ ਸੀ ਤੇ ਸਾਨੂੰ ਡਰ ਲੱਗਦਾ ਸੀ ਕਿਤੇ ਉਹ ਡਿੱਗ ਨਾ ਜਾਵੇ। ਫਿਰ ਇਹਦਾ ਵਿਚਾਰੇ ਦਾ ਸਥਾਨ ਇੱਥੇ ਹੀ ਬਣਾਤਾ ਸੀ, ਕਿਹਾ ਤੂੰ ਇੱਥੇ ਹੀ ਰਹਿ ਭਾਈ।
ਹਾਂ ਸੱਚ, ਮੈਂ ਨਾ ਜਾਮਨਾਂ ਮੰਗਵਾਈਆਂ, ਬਹੁਤ ਵਧੀਆ ਘੈਂਟ ਵਾਲੀਆਂ ਜਾਮਨਾਂ। ਕਿੱਥੇ ਗਈਆਂ? ਇੰਨੀਆਂ ਸਾਰੀਆਂ ਤੇ ਆਪਾਂ ਖਾ ਲਈਆਂ ਨੇ, ਆਹ ਬਚੀਆਂ ਨੇ। ਜਾਮਨੂੰ ਜ਼ਰੂਰ ਖਾਇਆ ਕਰੋ, ਇਹ ਬਹੁਤ ਵਧੀਆ ਹੁੰਦੇ ਨੇ ਹੈਲਥ ਦੇ ਲਈ। ਇਹ ਨਾ ਸਾਲ 'ਚ ਇੱਕ ਵਾਰੀ ਆਉਂਦੇ ਨੇ। ਇਹਨਾਂ ਤੇ ਨਾ ਕੋਈ ਦਵਾਈ ਲੱਗੀ ਹੁੰਦੀ ਆ, ਨਾ ਇਹਨਾਂ ਨੂੰ ਕਿਸੇ ਦਵਾਈ ਨਾਲ ਪਕਾਇਆ ਹੁੰਦਾ ਏ। ਇਹ ਨੈਚੁਰਲ ਬੂਟੇ ਤੇ ਹੀ ਪੱਕੇ ਹੋਏ ਜਾਮਨੂੰ ਨੇ ਤੇ ਬਹੁਤ ਸਵਾਦ ਨੇ। ਕਿੰਨੇ ਸਾਰੇ ਤਾਂ ਆਪਾਂ ਖਾ ਲਏ ਕੱਲ੍ਹ ਤੇ ਥੋੜ੍ਹੇ ਜਿਹੇ ਪਏ ਹੋਏ ਸੀ। ਮੈਂ ਕਿਹਾ, ਮੈਂ ਨਾ ਉਹਨੂੰ ਕਿਹਾ ਸੀ, ਮੈਂ ਕਿਹਾ ਭਾਈ ਹੋਰ ਦੇ ਕੇ ਜਾਵੀਂ ਮੈਨੂੰ ਜਾਮਨੂੰ। ਮੈਂ ਜਾਮਨੂੰ ਬਹੁਤ ਸਵਾਦ ਲੱਗਦੇ ਨੇ ਤੇ ਨਾਲੇ ਖਾਣੇ ਵੀ ਚਾਹੀਦੇ ਨੇ। ਤੇ ਇੱਧਰ ਦੇਖੋ ਮਨੀ ਪਲਾਂਟਸ। ਮੈਂ ਕੱਲ੍ਹ ਵੀ ਕਿਹਾ ਸੀ ਇਹਨਾਂ ਨੂੰ ਬਾਹਰ ਰੱਖੂੰਗੀ ਥੋੜ੍ਹੇ ਟਾਈਮ ਲਈ, ਪਰ ਮੈਨੂੰ ਯਾਦ ਭੁੱਲ ਗਿਆ ਤੇ ਹੁਣ ਅੱਜ ਰਾਤ ਨੂੰ ਇਹਨਾਂ ਨੂੰ ਮੈਂ ਬਾਹਰ ਰੱਖਾਂਗੀ। ਹੁਣ ਮੈਂ ਖਾ ਲਾਂ ਜਾਮਨੂੰ, ਫਿਰ ਮੈਂ ਹੱਥ ਧੋ ਕੇ ਗੁੰਨਾਂਗੀ ਆਟਾ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਅੱਜ ਆਪਣਾ ਸੰਡੇ ਨੂੰ ਇੰਜੋਏ ਕਰਨ ਵਾਸਤੇ। ਤੇ ਵੈਸੇ ਤੇ ਬਾਹਰ ਦਾ ਨਹੀਂ ਖਾਣਾ ਚਾਹੀਦਾ ਗਰਮੀ ਦੇ ਵਿੱਚ, ਮੌਸਮ ਠੰਡਾ ਹੋ ਜਾਏ ਤੇ ਫਿਰ ਚਲੋ ਹੋਰ ਗੱਲ ਆ, ਪਰ ਰੱਬ ਨਹੀਂ ਠੰਡਾ ਕਰਦਾ ਮੌਸਮ ਤੇ ਬੱਚਿਆਂ ਨੂੰ ਕੌਣ ਸਮਝਾਵੇ। ਅੱਜ ਬੱਚਿਆਂ ਦਾ ਦਿਲ ਕਰ ਰਿਹਾ ਸੀ ਬ੍ਰੇਕਫਾਸਟ ਬਾਹਰ ਕਰਨ ਵਾਸਤੇ। ਆਟੇ ਊਟੇ ਸਾਡੇ ਗੁੰਨੇ ਹੀ ਰਹਿ ਗਏ ਕੁਲਚੇ ਖਾਣ ਵਾਸਤੇ।
ਕੁਲਚਾ ਖਾਣ ਵਾਸਤੇ, ਕੁਲਚਾ, ਕੁਲਚਾ।
ਅੱਜ ਆਪਾਂ ਇੱਕ ਨਵੀਂ ਜਗ੍ਹਾ ਤੇ ਜਾ ਰਹੇ ਹਾਂ ਅੰਮ੍ਰਿਤਸਰ ਦੇ ਵਿੱਚ ਕੁਲਚਾ ਖਾਣ ਵਾਸਤੇ, ਤੇ ਬਹੁਤ ਹੀ ਵਧੀਆ ਉਹਨਾਂ ਦਾ ਵੀ ਕੁਲਚਾ ਹੁੰਦਾ ਆ। ਉਹ ਹੈਗਾ ਮਜੀਠਾ ਰੋਡ ਤੇ, ਤੇ ਮੈਂ ਤੁਹਾਨੂੰ ਜਾ ਕੇ ਦਿਖਾਉਂਦੀ ਆ। ਉਹਨਾਂ ਦਾ ਕੁਲਚਾ ਬਹੁਤ ਟੇਸਟੀ ਹੁੰਦਾ ਆ। ਹਾਂ ਉਮੰਗ, ਹਾਂ ਉਮੰਗ ਵਾਲੇ ਹੈਗੇ ਆ। ਤੇ ਤੁਸੀਂ ਜੇ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਹੋ ਤੇ ਜ਼ਰੂਰ ਟਰਾਈ ਕਰਿਓ, ਉਹਨਾਂ ਦਾ ਕੁਲਚਾ ਬਹੁਤ ਟੇਸਟੀ ਹੁੰਦਾ। ਬ੍ਰੇਕਫਾਸਟ ਦੀਆਂ ਕਾਫੀ ਵੈਰਾਈਟੀਜ਼ ਹੁੰਦੀਆਂ ਨੇ, ਸਵੀਟ ਮਠਿਆਈਆਂ ਵਗੈਰਾ ਵੀ ਉਹਨਾਂ ਦੀਆਂ ਹੁੰਦੀਆਂ ਨੇ, ਤੇ ਟਰਾਈ ਕਰਿਓ। ਜੇ ਤੁਸੀਂ ਅੰਮ੍ਰਿਤਸਰ ਤੋਂ ਬਾਹਰੋਂ ਅੰਮ੍ਰਿਤਸਰ ਦੇ ਵਿੱਚ ਆਉਣਾ ਚਾਹੁੰਦੇ ਹੋ ਤੇ ਜ਼ਰੂਰ ਮੋਸਟ welcome ਹੈ ਜੀ ਤੁਹਾਡਾ। ਤੇ ਇਹ ਆਪਾਂ ਜਾਵਾਂਗੇ ਸਿੱਧਾ ਪਠਾਨਕੋਟ ਰੋਡ ਬਾਹਰ ਵਾਲੀ ਸਾਈਡ ਤੋਂ। ਇੱਧਰ ਹੈਗਾ ਗੋਲਡਨ ਗੇਟ ਤੇ ਆਪਾਂ ਜਾਵਾਂਗੇ ਸਿੱਧਾ। ਹੋਰ ਸਹਿਜ, ਫਿਰ ਕੀ ਖਾਣ ਜਾ ਰਹੇ ਹੋ ਅੱਜ?
ਕੁਲਚਾ।
ਕੁਲਚਾ ਖਾਣ ਜਾ ਰਹੇ ਹੋ ਹੈ। ਚਲੋ ਜੀ, ਫੋਨ ਆ ਗਿਆ। ਹੁਣ ਆਪਾਂ ਖੜੇ ਆਂ ਜੀ ਲਾਈਟਾਂ ਤੇ। ਇੱਧਰ ਹੈਗਾ ਗੋਲਡਨ ਗੇਟ ਅੰਮ੍ਰਿਤਸਰ, ਸਿਫਤੀ ਦਾ ਘਰ। ਤੇ ਇਹ ਲੋ ਜੀ ਗੋਲਡਨ ਗੇਟ, ਤੇ ਆਪਾਂ ਜਾਵਾਂਗੇ ਬਿਲਕੁਲ ਸਿੱਧਾ। ਤੇ ਅਸੀਂ ਅੱਜ ਖਾਣ ਜਾ ਰਹੇ ਹਾਂ ਜੀ ਕੁਲਚੇ ਗਰਮਾ ਗਰਮ। ਆਜੋ ਖਾ ਲਓ, ਹੈ ਸਹਿਜ, ਆਜੋ ਖਾ ਲਓ। ਤੇ ਉਹ ਤੇ ਬਹੁਤ ਘੱਟ ਜਾਂਦੇ ਆ, ਪਰ ਉਹਨਾਂ ਦੇ ਕੁਲਚੇ ਬਹੁਤ ਟੇਸਟੀ ਹੁੰਦੇ ਆ। ਤੇ ਲਓ ਜੀ, ਗਰਮੀ ਬਹੁਤ ਆ, ਧੁੱਪ ਤੇ ਹੈ ਨਹੀਂ ਆ, ਪਰ ਅਜੀਬ ਜਿਹੀ ਤਰ੍ਹਾਂ ਦੀ ਗਰਮੀ ਆ। ਵੈਸੇ ਵੀ ਨਾ ਅੱਜ ਕੱਲ੍ਹ ਪਤਾ ਨਹੀਂ ਕਿਉਂ ਸਰੀਰ ਨਾ ਐਂ ਲੱਗਦਾ ਰਹਿੰਦਾ ਜਿਵੇਂ ਨਾ ਸੁਸਤੀ ਜਿਹੀ ਪਈ ਰਹਿੰਦੀ ਆ, ਨੀਂਦ ਜਿਹੀ ਆਈ ਜਾਂਦੀ ਆ, ਥਕਾਵਟ ਜਿਹੀ। ਪਤਾ ਨਹੀਂ ਇਹ ਗਰਮੀ ਦੇ ਸਾਈਡ ਇਫੈਕਟ ਹੋ ਰਹੇ ਆ ਸ਼ਾਇਦ ਸਰੀਰ ਨੂੰ। ਤੇ ਕਲੋਨੀਆਂ ਦੇਖੋ ਜੀ, ਬਹੁਤ ਸੋਹਣੀਆਂ ਕੱਟੀਆਂ ਇੱਧਰ ਵੀ। ਇੱਧਰ ਇਹ ਬਣ ਰਿਹਾ ਵਾ ਕਮਰਸ਼ੀਅਲ, ਇਹ ਕਮਰਸ਼ੀਅਲ ਬਣ ਰਹੀ ਨਾ ਸਨੀ? ਇਹ ਕਮਰਸ਼ੀਅਲ ਸਾਰੇ ਬਣ ਰਹੇ ਆ। ਸਾਡੀ ਕਲੋਨੀ ਨੂੰ ਬਹੁਤ ਵਧੀਆ ਚੀਜ਼ਾਂ ਦੇ ਰਹੇ ਆ ਔਰ ਜਿਹਦੇ ਨਾਲ ਕਿ ਵਧੀਆ, ਮਤਲਬ ਸਾਨੂੰ ਵੀ ਫਾਇਦਾ ਹੋਊਗਾ ਤੇ ਸਾਡੀ ਕਲੋਨੀ ਨੂੰ ਵੀ ਫਾਇਦਾ ਹੋਏਗਾ। ਇਹ ਦੇਖੋ ਜੀ, ਤੇ ਆਪਾਂ ਜਾ ਰਹੇ ਹਾਂ ਪਠਾਨਕੋਟ ਪੁਲ ਦੇ ਉੱਪਰ ਆ ਅਸੀਂ ਤੇ ਅਸੀਂ ਖਾਣ ਜਾ ਰਹੇ ਹਾਂ ਜੀ ਕੁਲਚੇ। ਲਓ ਜੀ, ਆਪਾਂ ਹੁਣ ਮਜੀਠਾ ਰੋਡ ਵੱਲ ਨੂੰ ਜਾ ਚੁੱਕੇ ਆ ਤੇ ਇਹ ਉੱਪਰ ਜਾ ਰਿਹਾ ਅਟਾਰੀ ਵੱਲ ਨੂੰ ਫਲਾਈਓਵਰ, ਸਿੱਧੇ ਦਾ ਸਿੱਧਾ। ਤੇ ਆਪਾਂ ਆ ਗਏ ਥੱਲੇ, ਵਾਘਾ ਬਾਰਡਰ ਉੱਪਰ ਰਹਿ ਗਿਆ ਫਲਾਈਓਵਰ।
ਵਾਘਾ ਬਾਰਡਰ।
ਤੇ ਆਪਾਂ ਹੁਣ ਇੱਥੋਂ ਕਰਾਂਗੇ ਜੀ ਟਰਨ ਮਜੀਠਾ ਰੋਡ ਅੰਮ੍ਰਿਤਸਰ। ਸਿਮਰਨ, ਤੁਹਾਡਾ ਸਕੂਲ ਵਾਲੀ ਸਾਈਡ ਆ ਗਈ ਹੈ ਨਾ, ਪੁਰਾਣੀ ਸਕੂਲ ਵਾਲੀ?
ਉਹ ਬੜੀ ਅੱਗੇ ਆ।
ਤੇ ਆਪਾਂ ਹੁਣ ਇੱਥੇ ਆਉਣਾ, ਇੱਥੇ ਉਮੰਗ ਵਾਲਿਆਂ ਦੇ। ਲਓ ਜੀ, ਬੈਲਟ ਬੁਲਟ ਲਾ ਲਈਏ। ਤੇ ਆਹ ਬੈਲਟ ਵੀ ਲਾਉਣੀ ਜ਼ਰੂਰੀ ਆ। ਬੈਲਟ ਮੈਂ ਬਹੁਤ ਲਾਉ, ਆਪਾਂ ਗੱਡੀ ਵੀ ਲਾਤੀ, ਬੈਲਟ ਮੈਂ ਜ਼ਰੂਰ ਲਾਉਣੀ ਹੁੰਦੀ ਆ। ਚੈੱਕ ਕਰੋ ਜੀ। ਰਸ਼ ਦੇਖੋ ਕਿੰਨਾ ਜ਼ਿਆਦਾ। ਆਪਾਂ ਕਰ ਰਹੇ ਹਾਂ ਡਿਸਾਈਡ ਕਿਹੜਾ ਕੁਲਚਾ ਖਾਣਾ ਆਪਾਂ। ਸਹਿਜ, ਕਿੱਦਾਂ ਲੱਗਾ?
ਵਧੀਆ।
ਵਧੀਆ। ਇਹਦਾ ਬਿਲਕੁਲ ਸਿੰਪਲ, ਬਿਨਾਂ ਮਿਰਚ ਤੋਂ ਆਲੂ ਵਾਲਾ ਕੁਲਚਾ। ਪਹਿਲਾਂ ਆ ਗਿਆ ਤੇ ਕਰ ਰਿਹਾ ਆਪਣਾ ਕੁਲਚਾ।
ਸਮੋਸੇ ਵਰਗਾ ਸਵਾਦ ਹੈ ਨਾ?
ਟੇਸਟੀ ਹੈ ਨਾ ਜੀ? ਖਾਓ ਗਰਮਾ ਗਰਮ ਮਸਾਲੇ ਵਾਲਾ ਕੁਲਚਾ। ਕਿੱਦਾਂ ਸਿਮਰਨ? ਲਓ ਜੀ, ਖਾ ਪੀ ਕੇ ਅਸੀਂ ਹੁਣ ਹੋਏ ਸੀ ਫ੍ਰੀ ਤੇ ਅਸੀਂ ਜਾ ਰਹੇ ਹਾਂ ਜੀ ਹੁਣ ਘਰ। ਤੇ ਇਹ ਸੀਗਾ ਸਾਡਾ ਅੱਜ ਦਾ ਛੋਟਾ ਜਿਹਾ ਵਲੌਗ।
ਉਮੀਦ ਕਰਦੇ ਹਾਂ ਕਿ ਤੁਹਾਨੂੰ ਵਲੌਗ ਪਸੰਦ ਆਵੇਗਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ। ਬਹੁਤ ਵਧੀਆ ਲੱਗਦਾ ਹੈ ਮੈਨੂੰ ਕਮੈਂਟ ਪੜ੍ਹਨਾ ਤੇ ਦਿਲ ਜਿਹਾ ਲੱਗਾ ਰਹਿੰਦਾ ਨਾ। ਤੇ ਚਲੋ ਜੀ, ਆਪਾਂ ਹੁਣ ਜਾ ਰਹੇ ਹਾਂ ਆਪਣੇ ਘਰ ਤੇ ਟਾਈਮ ਹੋ ਗਿਆ 12:30, ਦੁਪਹਿਰ ਹੋ ਗਈ। ਇਹ ਸਾਡਾ ਬ੍ਰੇਕਫਾਸਟ ਵਿਦ ਲੰਚ ਇਕੱਠਾ ਹੀ ਹੋ ਗਿਆ। ਚਲੋ ਜੀ, ਹੱਸਦੇ ਰਹੋ, ਵਸਦੇ ਰਹੋ, ਜਿੱਥੇ ਰਹੋ ਖੁਸ਼ ਰਹੋ ਤੇ ਬਾਏ ਬਾਏ। ਧੰਨਵਾਦ ਤੁਹਾਡਾ ਵਲੌਗ ਦੇਖਣ ਵਾਸਤੇ। ਬਾਏ ਬਾਏ ਜੀ।